ਸੀ। ਅੱਜ ਅ, ਸੂਲਰ ਘਰਾਟ ਆਇਆਂਗੇ। ਇਹ ਹੋਰ ਵੀ ਪਿੰਡਾਂ ਦੇ ਅੰਦਰ ਲਗਾਤਾਰ ਇਹ ਚੈੱਕ ਵੰਡਣ ਦਾ ਜਿਹੜਾ ਸਿਲਸਿਲਾ ਆਉਣ ਵਾਲੇ ਸਮੇਂ ਜਾਰੀ ਰਹੂਗਾ। ਸੋ ਜੋ ਵਾਅਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਜੋ ਮੁਆਵਜ਼ਾ ਤੁਹਾਡਾ ਬਣਦਾਗਾ, ਉਹ ਅਸੀਂ ਤੁਹਾਡਾ ਦੇਵਾਂਗੇ, ਉਹ ਅੱਜ ਲਗਭਗ ਤੇਰਾਂ ਜਿਹੜੇ ਕਿਸਾਨ ਨੇਗੇ, ਉਹਨਾਂ ਨੂੰ ਮੁਆਵਜ਼ਾ ਮਿਲਿਆਗਾ, ਜਿਨ੍ਹਾਂ ਦੀ ਫਸਲ ਹੜ੍ਹਾਂ ਕਾਰਨ ਖਰਾਬ ਹੋ ਗਈ ਸੀ, ਖਰਾਬਾ ਹੋ ਗਿਆ ਸੀਗਾ, ਉਹਨਾਂ ਨੂੰ ਚੈੱਕ ਮਿਲੇ ਨੇਗੇ।
ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਸਾਨੂੰ ਮੁਆਵਜ਼ਾ ਦਿੱਤਾ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਡੇ ਛੇ ਕਿੱਲਿਆਂ ਦਾ ਨੁਕਸਾਨ ਹੋ ਗਿਆ ਤੀ ਜੀ।
ਕੀ ਪ੍ਰੋਗਰਾਮ ਸੀ ਜੀ? ਕਿੰਨੇ ਚੈੱਕ ਵੰਡੇ ਗਏ ਨੇ ਤੇ ਕਿੰਨੀ ਅਮਾਉਂਟ ਦੇ ਕਿੰਨੇ ਸਾਰੇ ਪਏ?
ਪਿਛਲੇ ਮਹੀਨੇ ਪੰਜਾਬ ਦੇ ਅੰਦਰ ਬਹੁਤ ਭਾਰੀ ਜਿਹੜੇ ਕੁਦਰਤੀ ਕਰੋਪੀ ਦੇ ਕਾਰਨ ਹੜ੍ਹ ਆਏ ਸੀਗੇ, ਉਹਨਾਂ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਲੋਕਾਂ ਨਾਲ ਕਮਿਟਮੈਂਟ ਕੀਤੀ ਸੀ, ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਪੰਤਾਲੀ ਦਿਨਾਂ ਦੇ ਅੰਦਰ ਅੰਦਰ ਅਸੀਂ ਜਿਹੜਾ ਮੁਆਵਜ਼ਾ ਉਹ ਵੰਡਣ ਦੀ ਸ਼ੁਰੂਆਤ ਪੰਜਾਬ ਦੇ ਅੰਦਰ ਕਰਾਂਗੇ। ਦੋ ਦਿਨ ਪਹਿਲਾਂ ਮੇਰੇ ਵੱਲੋਂ ਧੂਰੀ 'ਚ ਸ਼ੁਰੂਆਤ ਕੀਤੀ ਗਈ ਸੀ, ਅੱਜ ਅ, ਸੂਲਰ ਘਰਾਟ ਆਇਆਂਗੇ। ਇਹ ਹੋਰ ਵੀ ਪਿੰਡਾਂ ਦੇ ਅੰਦਰ ਲਗਾਤਾਰ ਇਹ ਚੈੱਕ ਵੰਡਣ ਦਾ ਜਿਹੜਾ ਸਿਲਸਿਲਾ ਆਉਣ ਵਾਲੇ ਸਮੇਂ ਜਾਰੀ ਰਹੂਗਾ। ਸੋ ਜੋ ਵਾਅਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਜੋ ਮੁਆਵਜ਼ਾ ਤੁਹਾਡਾ ਬਣਦਾਗਾ, ਉਹ ਅਸੀਂ ਤੁਹਾਡਾ ਦੇਵਾਂਗੇ, ਉਹ ਅੱਜ ਲਗਭਗ ਤੇਰਾਂ ਜਿਹੜੇ ਕਿਸਾਨ ਨੇਗੇ, ਉਹਨਾਂ ਨੂੰ ਮੁਆਵਜ਼ਾ ਮਿਲਿਆਗਾ, ਜਿਨ੍ਹਾਂ ਦੀ ਫਸਲ ਹੜ੍ਹਾਂ ਕਾਰਨ ਖਰਾਬ ਹੋ ਗਈ ਸੀ, ਖਰਾਬਾ ਹੋ ਗਿਆ ਸੀਗਾ, ਉਹਨਾਂ ਨੂੰ ਚੈੱਕ ਮਿਲੇ ਨੇਗੇ। ਸੋ ਕਿਉਂਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਵਾਅਦਾ ਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਚੈੱਕਾਂ ਦਾ ਅ, ਭੁਗਤਾਨ ਕਰਾਂਗੇ, ਉਹ ਲਗਾਤਾਰ ਕੱਲ੍ਹ ਨੂੰ ਵੀ, ਪਰਸੋਂ ਨੂੰ ਵੀ, ਹਰ ਰੋਜ਼ ਸਾਡੇ ਚੇਅਰਮੈਨ ਸਾਹਿਬਾਨ, ਸਾਡੇ ਅ, ਜਿਹੜੇ ਅਫਸਰ ਸਾਹਿਬਾਨ ਨੇ, ਉਹ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਜਾਂ ਬੈਨੀਫੀਸ਼ੀਅਰੀ ਨੂੰ ਬੁਲਾ ਕੇ ਉਹ ਸਾਰੇ ਅਸੀਂ ਚੈੱਕ ਵੰਡਾਂਗੇ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਮੁਆਵਜ਼ੇ ਤੋਂ ਬਿਨਾਂ ਵਾਂਝਾ ਨਾ ਰਹੇ। ਔਰ ਲਗਾਤਾਰ ਹਜੇ ਕਈ ਜਗ੍ਹਾ ਤੇ ਗਰਦਾ ਜਿਹੜਾ ਮੁਆਵਜ਼ਾ ਲੈਣ ਦੇ ਲਈ ਪ੍ਰਕਿਰਿਆ ਉਹ ਵੀ ਜਾਰੀ ਆ, ਕਿਤੇ ਐਪਲੀਕੇਸ਼ਨ ਆ ਰਹੀਆਂ ਨੇਗੀਆਂ, ਕੋਈ ਰਹਿ ਗਈਆਂ, ਉਹਨਾਂ ਦਾ ਵੀ ਸਮਾਧਾਨ ਲਗਾਤਾਰ ਕੀਤਾ ਜਾ ਰਿਹਾ। ਸੋ ਜੋ ਵਾਅਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਸੀਗਾ, ਉਹ ਪੂਰਾ ਕੀਤਾ ਗਿਆ।
ਅੱਜ ਦਿੜਬੇ ਹਲਕੇ ਦੇ ਅ, ਛਾਜਲੀ ਪਿੰਡ ਦੇ ਲੋਕਾਂ ਨੂੰ ਇਹ ਅੱਜ ਜਿਹੜਾ ਮੁਆਵਜ਼ਾ ਰਾਸ਼ੀ ਦੇ ਤੁਸੀਂ ਨੇ ਸੈਂਕਸ਼ਨ ਜਿਹੜੇ ਲੈਟਰ ਦਿੱਤੇ ਗਏ ਨੇ, ਅ, ਹੋਰ ਵੀ ਕੋਈ ਦਿੜਬੇ ਹਲਕੇ ਦੇ ਹੈਗੇ ਨੇ?
ਨਹੀਂ, ਕਾਫੀ ਸਾਰੇ ਜਿੱਥੇ ਨੁਕਸਾਨ ਹੋਇਆਗਾ, ਜਿਹੜੇ ਜਿਹੜੇ ਪਿੰਡਾਂ 'ਚ, ਕਿਉਂਕਿ ਸੰਗਰੂਰ ਜ਼ਿਲ੍ਹੇ 'ਚ ਹੜ੍ਹਾਂ ਦੀ ਮਾਰ ਬਹੁਤ ਘੱਟ ਸੀ, ਘੱਗਰ ਦਰਿਆ ਤੇ ਅੱਗੇ ਮਾਰ ਹੁੰਦੀ ਸੀ, ਪਰ ਪ੍ਰਸ਼ਾਸਨ ਦੀ ਮਦਦ ਨਾਲ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਖਤ ਹਦਾਇਤਾਂ ਦੇ ਕਾਰਨ ਇਸ ਵਾਰ ਜਿਹੜਾ ਹੜ੍ਹ ਦਾ ਉਹ ਘੱਗਰ ਦਰਿਆ ਵਿੱਚ ਨਹੀਂ ਆਏ। ਬੇਸ਼ੱਕ ਅੱਗੇ ਪੁਰਾਣੀਆਂ ਸਰਕਾਰਾਂ ਦੇ ਸਮੇਂ ਸੱਤ ਸੌ ਸੰਤਾਲੀ ਪੁਆਇੰਟ ਦੇ ਉੱਤੇ ਘੱਗਰ ਟੁੱਟ ਜਾਂਦਾ ਸੀਗਾ, ਪਰ ਇਸ ਵਾਰ ਸੱਤ ਸੌ ਇਕਵੰਜਾ ਪੁਆਇੰਟ ਤੇ ਵੀ ਘੱਗਰ ਨਹੀਂ ਟੁੱਟਿਆ। ਘੱਗਰ ਦਾ ਬੰਦ ਜਿਹੜਾ ਉਹ ਇੰਟੈਕਟ ਰਿਹਾ, ਠੀਕ ਰਿਹਾ। ਸੋ ਉਹਦੇ ਕਰਕੇ ਵੱਡੀ ਤਬਾਹੀ ਤੋਂ ਜਿਹੜੀ ਬਚਤ ਹੋਈ ਆ। ਸੋ ਮੈਂ ਸਾਰੀ ਸਾਡੇ ਬਰਿੰਦਰ ਗੋਇਲ ਜੀ ਦਾ ਔਰ ਸ- ਉੱਥੋਂ ਦੇ ਐਮਐਲਏ ਸਾਹਿਬਾਨ ਨੇ, ਮੰਤਰੀ ਵੀ ਨੇ, ਮੇਰੇ ਕੈਬਨਿਟ ਦੇ ਕਲੀਗ ਨੇ, ਸਾਡੇ ਡਿਪਟੀ ਕਮਿਸ਼ਨਰ ਸਾਹਿਬਾਨ ਦਾ, ਸਾਰੇ ਅਧਿਕਾਰੀਆਂ ਦਾ, ਸਾਰੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਲਗਾਤਾਰ ਉੱਥੇ ਪਹਿਰਾ ਦੇ ਕੇ ਉਹ ਕੰਟਰੋਲ 'ਚ ਰੱਖਿਆ, ਸੋ ਨੁਕਸਾਨ ਹੋਣ ਤੋਂ ਬਚ ਗਿਆ। ਜਿਹੜਾ ਥੋੜਾ ਬਹੁਤਾ ਜਿੰਨਾ ਵੀ ਨੁਕਸਾਨ ਹੋਇਆ, ਅਸੀਂ ਹਰ ਇੱਕ ਨੁਕਸਾਨ ਦੀ ਪੂਰਤੀ ਕਰ ਰਹੇ ਹਾਂ। ਜਿੱਥੇ ਵੀ ਨੁਕਸਾਨ ਹੋਇਆ, ਉਹ ਅੱਜ ਜਿੰਨੇ ਵੀ ਵਿਅਕਤੀਆਂ ਦਾ ਨੁਕਸਾਨ ਹੋਇਆ ਸੀ ਅੱਜ ਹੋਇਆਗਾ, ਕੁਛ ਆਉਣ ਵਾਲੇ ਸਮੇਂ 'ਚ ਵੰਡਾਂਗੇ। ਲਗਾਤਾਰ ਇਹ ਸਿਲਸਿਲਾ ਜਿਹੜਾ ਉਹ ਜਾਰੀ ਰਹੂਗਾ।
ਅੱਜ ਇੱਕ ਟੈਂਕੀ ਦਾ ਵੀ ਕੋਈ ਇੱਥੇ ਉਦਘਾਟਨ ਕੀਤਾ ਜੀ?
ਅੱਜ ਸੂਲਰ ਘਰਾਟ ਵਿਖੇ ਇੱਕ ਕਰੋੜ ਸੈਂਤੀ ਲੱਖ ਇਕਵੰਜਾ ਹਜ਼ਾਰ ਰੁਪਏ ਦੀ ਨਾਲ ਜਿਹੜਾ ਪਾਣੀ ਵਾਲਾ ਟੈਂਕ ਆ, ਉਹ ਉਹਦੀ ਅੱਜ ਸ਼ੁਰੂਆਤ ਜਿਹੜੀ ਪਹਿਲਾਂ ਹੋ ਚੁੱਕੀ ਸੀਗੀ, ਅੱਜ ਉਹਦਾ ਉਦਘਾਟਨ ਕੀਤਾ ਗਿਆ। ਸੋ ਲੋਕਾਂ ਨੂੰ ਲਗਭਗ ਸਾਢੇ ਪੰਜ ਸੌ ਦੇ ਕਰੀਬ ਜਿਹੜੇ ਬੈਨੀਫੀਸ਼ੀਅਰੀ ਨੇਗੇ, ਉਹਨਾਂ ਨੂੰ ਸਾਫ਼ ਸੁਥਰਾ ਪਾਣੀ ਸੂਲਰ ਘਰਾਟ ਦੇ ਲੋਕਾਂ ਨੂੰ ਮਿਲੂਗਾ। ਸੋ ਮੈਂ ਸੂਲਰ ਘਰਾਟ ਦੇ ਸਰਪੰਚ ਸਾਹਿਬਾਨ ਨੂੰ, ਉਹਨਾਂ ਦੀ ਪੰਚਾਇਤ ਨੂੰ, ਸਾਰੇ ਪਿੰਡ ਦੇ ਵਸਿੰਦਿਆਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ। ਉਹਨਾਂ ਦੀ ਬੜੀ ਮੰਗ ਸੀਗੀ ਕਿ ਸਾਫ਼ ਪਾਣੀ ਮੁਹੱਈਆ ਕਰਵਾਇਆ ਜਾਵੇ। ਹੁਣ ਉਹ ਸਾਫ਼ ਪਾਣੀ ਜਿਹੜਾ ਪਿੰਡ ਸੂਲਰ ਘਰਾਟ ਵਾਲਿਆਂ ਨੂੰ ਮਿਲੂਗਾ, ਉਹਦੇ ਲਈ ਇਹਨਾਂ ਨੂੰ ਮੁਬਾਰਕਬਾਦ ਔਰ ਕੰਮ ਜਿਹੜਾ ਬੜੀ ਜਲਦੀ ਖਤਮ ਹੋ ਜਾਊਗਾ।
ਇੱਕ ਸਰ, ਪਿੰਡਾਂ ਦੇ ਵਿੱਚ ਕਾਫੀ ਭਿਆਨਕ ਬਿਮਾਰੀਆਂ ਸਰ ਫੈਲਦੀਆਂ ਨੇ, ਉਹਦੇ ਬਾਰੇ ਸਰ ਕੋਈ ਸਰਕਾਰ ਵੱਲੋਂ ਕੋਈ ਉਪਰਾਲਾ ਕੀਤਾ ਜਾ ਰਿਹਾ ਹੈ?
ਬਿਲਕੁਲ, ਪਿੱਛੇ ਜੇ ਲਗਾਤਾਰ ਮੈਂ ਤਿੰਨ ਵੈਨਾਂ ਭੇਜ ਕੇ ਬਹੁਤ ਸਾਰੇ ਲੋਕਾਂ ਦਾ ਚੈੱਕਅਪ ਵੀ ਕਰਵਾਇਆ ਸੀ। ਉਹ ਵੈਨਾਂ ਹਜੇ ਵੀ ਪਿੰਡਾਂ ਜਾ ਰਹੀਆਂ ਨੇਗੀਆਂ, ਮੈਡੀਕਲ ਵੈਨਾਂ ਨੇਗੀਆਂ, ਚੈੱਕਅਪ ਹੁੰਦਾਗਾ। ਸੋ ਸਰਕਾਰ ਵੱਲੋਂ ਜਿੱਥੇ ਸਿਵਲ ਹਸਪੀਟਲ ਦੇ ਅੰਦਰ ਉਪਰਾਲੇ ਜਾਰੀ ਨੇ, ਉੱਥੇ ਨਾਲ ਦੀ ਨਾਲ ਸਾਡੀ ਨਿੱਜੀ ਟੀਮ ਵੱਲੋਂ, ਆਮ ਆਦਮੀ ਪਾਰਟੀ ਦੀ ਟੀਮ ਵੱਲੋਂ, ਮੇਰੀ ਆਪਣੀ ਟੀਮ ਵੱਲੋਂ, ਹਲਕੇ ਦੇ ਸਾਡੇ ਸਾਥੀਆਂ ਦੀ ਟੀਮ ਵੱਲੋਂ ਅਲੱਗ ਤੋਂ ਮੈਡੀਕਲ ਕੈਂਪ ਜਿਹੜੇ ਨੇ ਕਿ ਉਹ ਹਰ ਪਿੰਡ ਚਲਾਏ ਜਾ ਰਹੇ ਨੇ। ਹਰ ਪਿੰਡ ਦੇ ਅਸੀਂ ਨਾਗਰਿਕ ਜਿਹੜਾ ਵੀ ਆਉਂਦਾਗਾ, ਉਹਦਾ ਅਸੀਂ ਚੈੱਕਅਪ ਜਿਹੜਾ ਕਰਵਾ ਰਹੇ ਹਾਂਗੇ।
ਸਰ, ਜਿਹੜਾ ਮੁਆਵਜ਼ਾ ਦਿੱਤਾ ਗਿਆ ਇਹ ਫਸਲ ਵਾਲਿਆਂ ਨੂੰ ਦਿੱਤਾ ਗਿਆ ਜਾਂ ਜਿਨ੍ਹਾਂ ਦੇ ਘਰ ਡਿੱਗੇ ਨੇ ਘਰਾਂ ਵਾਲਿਆਂ ਨੂੰ ਦਿੱਤਾ?
ਨਹੀਂ, ਇਹ ਚ ਫਸਲਾਂ ਵਾਲੇ ਵੀ ਨੇ, ਘਰਾਂ ਵਾਲੇ ਵੀ ਨੇ, ਸਾਰੇ ਹੀ ਸ਼ਾਮਲ ਨੇ। Thank you ਜੀ।
ਬਲਕਾਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਛਾਜਲਾ ਪਿੰਡ ਹੈ ਜੀ।
ਅੱਜ ਵਿੱਤ ਮੰਤਰੀ ਵੱਲੋਂ ਤੁਹਾਨੂੰ ਮੁਆਵਜ਼ਾ ਰਾਸ਼ੀ ਦੇ ਜਿਹੜੇ ਅਹ, ਕਾਗਜ਼ ਪੱਤਰ ਦਿੱਤੇ ਗਏ ਨੇ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਸਾਡੇ ਛੇ ਕਿੱਲਿਆਂ ਦਾ ਨੁਕਸਾਨ ਹੋ ਗਿਆ ਤੀ ਜੀ, ਤੇ ਸਾਨੂੰ ਵੀਹ ਹਜ਼ਾਰ ਰੁਪਏ ਕਿੱਲੇ ਦੇ ਹਿਸਾਬ ਨਾਲ ਏਕੜ ਦਿੱਤਾ ਜੀ। ਸਰਕਾਰ ਦਾ ਧੰਨਵਾਦ ਜੀ।
ਵੀਰ ਜੀ, ਕੀ ਨਾਮ ਹੈ ਜੀ?
ਮਨਜੋਤ ਸਿੰਘ ਜੀ।
ਕਿਹੜਾ ਪਿੰਡ ਹੈ?
ਛਾਜਲਾ ਜੀ।
ਛਾਜਲਾ। ਤੇ ਕੀ ਨੁਕਸਾਨ ਹੋਇਆ ਸੀ ਆਪਣਾ?
ਸਾਡਾ ਛੇ ਕਿੱਲੇ ਜੀ ਝੋਨੇ ਦਾ ਨੁਕਸਾਨ ਹੋਇਆ ਸੀਗਾ ਜੀ।
ਠੀਕ ਹੈ, ਕੀ ਸਰਕਾਰ ਵੱਲੋਂ ਕੀ ਸਹਾਇਤਾ ਕੀਤੀ ਗਈ ਹੈ?
ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਜੀ ਸਾਨੂੰ ਪੈਸੇ ਦਿੱਤੇ ਗਏ ਨੇ ਮੁਆਵਜ਼ਾ ਜੀ।
ਠੀਕ ਹੈ।
ਯਾਰ ਇਹਨੂੰ ਕਿਵੇਂ ਦੇਖਦੇ ਹੋ?
ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ।
ਜੀ, ਮੈਂ ਜਗਤਾਰ ਸਿੰਘ, ਸਰਪੰਚ ਪਿੰਡ ਛਾਜਲਾ ਜੀ। ਸਾਡੇ ਜੋ ਛੇ ਏਕੜ ਜ਼ਮੀ- ਝੋਨੇ ਦਾ ਨੁਕਸਾਨ ਹੋਇਆ ਸੀ, ਉਹ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਸਾਨੂੰ ਮੁਆਵਜ਼ਾ ਦਿੱਤਾ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਰਿਆਂ ਨੂੰ ਹੀ ਜਿੰਨੇ ਦਾ ਪਰ- ਅਹ ਹਲਕੇ ਦੇ ਵਿੱਚ ਨੁਕਸਾਨ ਹੋਇਆ, ਉਹਨਾਂ ਨੂੰ ਚੈੱਕ ਵੰਡੇ ਨੇ ਤੇ ਸੋਹੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ।
ਸਰਪੰਚ ਸਾਹਿਬ, ਤੁਹਾਡੇ ਜੇ ਗੱਲ ਕਰੀਏ ਛਾਜਲੇ ਦੇ ਵਿੱਚ ਕਿੰਨੇ ਕੁ ਪਰਿਵਾਰ ਸੀ ਜਿਹਨਾਂ ਦਾ ਨੁਕਸਾਨ ਹੋਇਆ ਜੀ?
ਸਾਡੇ ਤਕਰੀਬਨ ਇਹ ਤਿੰਨ ਪਰਿਵਾਰ ਨੇ ਜਿਨ੍ਹਾਂ ਦਾ ਝੋਨਾ ਉਹ ਦ- ਖਰਾਬਾ ਹੋਇਆ ਜੀ। ਬਾਕੀ ਦਾ ਸਾਡੇ ਚਾਰ ਘਰ ਮਕਾਨਾਂ ਦਾ ਜੋ ਤਰੇੜਾਂ ਆਈਆਂ ਨੇ, ਉਹਨਾਂ ਦੇ ਵੀ ਚੈੱਕ ਆਉਣੇ ਨੇਗੇ।
ਤੇ ਆਲੇ ਦੁਆਲੇ ਤੇ ਹੋਰ ਪਿੰਡਾਂ ਦਾ ਵੀ ਨੁਕਸਾਨ ਹੋਊਗਾ?
ਠੀਕ ਹੈ ਜੀ।
ਹੋਰ ਪਿੰਡਾਂ ਦਾ ਵੀ, ਹਾਂ, ਛਾਜਲੀ ਦੇ ਵਿੱਚ ਵੀ ਬਹੁਤ ਨੁਕਸਾਨ ਹੋਇਆ ਜੀ, ਘਰਾਂ ਦਾ ਵੀ ਤੇ ਫਸਲਾਂ ਦਾ ਵੀ। ਛਾਜਲੀ ਨੂੰ ਵੀ ਚੈੱਕ ਵੰਡੇ ਗਏ ਨੇ।
ਸਰਕਾਰ ਦੀ ਕਾਰਜਕਾਰੀ ਨੂੰ ਕਿਵੇਂ ਦੇਖਦੇ ਹੋ?
ਸਰਕਾਰ ਦੀ ਕਾਰਜਕਾਰੀ ਬਹੁਤ ਵਧੀਆ ਜੀ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਵੀ ਕਰ ਰਹੇ ਨੇ ਤੇ ਸੜਕਾਂ ਦਾ ਤੇ ਹੋਰ।
ਕਿਹਾ ਸੀਗਾ ਵੀ ਬਹੁਤ ਜਲਦੀ ਚੈੱਕ ਦਿੱਤੇ ਜਾਣਗੇ, ਪਿਛਲੀਆਂ ਸਰਕਾਰਾਂ ਵਾਂਗੂ ਲੇਟ ਨਹੀਂ ਕੀਤਾ ਜਾਂ ਉਹਨੂੰ ਕਿਵੇਂ ਦੇਖਦੇ ਹੋ?
ਪਿਛਲੀਆਂ ਸਰਕਾਰਾਂ ਦੇ ਤਾਂ ਜੀ ਚੈੱਕ ਕਦੇ ਆਈ ਨਹੀਂ। ਇਹ ਸਰਕਾਰਾਂ ਨੇ ਚਲੋ ਦੀਵਾਲੀ ਤੋਂ ਪਹਿਲਾਂ ਨੁਕਸਾਨ ਤਾਂ ਪੂਰਤੀ ਤਾਂ ਉਨੀ ਨਹੀਂ ਹੁੰਦੀ, ਚਲੋ ਫਿਰ ਵੀ ਆਇਆ ਵੀ ਪਰਿਵਾਰਾਂ ਨੂੰ ਕੁਛ ਨਾ ਕੁਛ ਮੁਆਵਜ਼ਾ ਦੇ ਕੇ ਸਰਕਾਰ ਨੇ ਪਰਿਵਾਰਾਂ ਦਾ ਹੌਸਲਾ ਵਧਾਈ ਕੀਤੀ ਹੈ ਤੇ ਬਾਕੀ ਦਾ ਖੇਤੀਬਾੜੀ ਵੱਲੋਂ ਬੀਜਾਂ ਦੀ ਉਹ ਵੀ ਇਹਨਾਂ ਨੂੰ ਦਿੱਤੀ ਜਾ ਰਹੀ ਹੈ ਸਹਾਇਤਾ।
ਲੱਗਦਾ ਤੁਹਾਨੂੰ ਵੀ ਦੀਵਾਲੀ ਤੋਂ ਪਹਿਲਾਂ ਕੁਛ ਨਾ ਕੁਛ ਮੱਲਮ ਲਾਉਣ ਦਾ ਕੰਮ ਕੀਤਾ ਗਿਆ ਸਰਕਾਰ?
ਹਾਂ ਜੀ ਹਾਂ, ਖਾਤਿਆਂ 'ਚ ਪੈਸੇ ਆ ਗਏ ਜੀ। ਖਾਤਿਆਂ 'ਚ ਪੈਸੇ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਉਹ ਖਾਤਿਆਂ 'ਚ ਪੈਸੇ ਆਉਣੇ ਸ਼ੁਰੂ ਹੋ ਗਏ।
ਪਿਛਲੀਆਂ ਸਰਕਾਰਾਂ ਤੇ ਹੁਣ ਦੀ ਸਰਕਾਰ 'ਚ ਕੀ ਫਰਕ ਦੇਖਦੇ ਹੋ? ਪਿਛਲੇ ਜਿਹੜੇ ਮੁਆਵਜ਼ੇ ਮਿਲਦੇ ਸੀ ਬਹੁਤ ਥੋੜ੍ਹੇ ਥੋੜ੍ਹੇ ਨਿਗੁਣੇ ਹੁੰਦੇ ਸੀ, ਕੋਈ ਚਾਰ ਹਜ਼ਾਰ, ਪੰਜ ਹਜ਼ਾਰ ਜਾਂ ਦੋ ਹਜ਼ਾਰ।
ਪਿਛਲੀਆਂ ਸਰਕਾਰਾਂ ਇਹ ਤਾਂ ਜੀ ਵਿੱਚ ਇਹੋ ਜਿਹੇ ਚੈੱਕ ਆਏ ਨੇ ਜੋ ਕੋਈ ਪੈਂਹਠ ਰੁਪਈਆਂ ਦੀ ਚੈੱਕ ਆਉਂਦੇ ਰਹੇ ਨੇ ਜੀ, ਕੋਈ ਸੱਠ ਰੁਪਈਆਂ ਦਾ ਆ ਗਿਆ ਜੀ, ਕੋਈ ਚਾਲੀ ਰੁਪਈਆਂ ਦਾ ਆ ਗਿਆ ਜੀ। ਇਹ ਸਰਕਾਰ ਦਾ ਤਾਂ ਬਹੁਤ ਧੰਨਵਾਦ ਹੈ ਜੀ ਜੋ ਇਹਨਾਂ ਨੂੰ ਵੀਹ ਵੀਹ ਹਜ਼ਾਰ ਰੁਪਈਆ ਮੁਆਵਜ਼ਾ ਦਿੱਤਾ ਗਿਆ ਜੀ ਸਰਕਾਰ ਨੇ। ਬਹੁਤ ਕਿਸਾਨਾਂ ਨਾਲ ਵਧੀਆ ਤਰੀਕੇ ਨਾਲ ਸਰਕਾਰ ਖੜ੍ਹੀ ਹੈ ਜੀ, ਮੋਢੇ ਨਾਲ ਮੋਢਾ ਲਾ ਕੇ।